ਅਸੀਂ ਪਿੰਡ ਕੱਟੂ 'ਚ ਮੌਜੂਦ ਹਾਂ। ਕੱਟੂ ਪਿੰਡ ਦੇ ਵਿੱਚ ਤਕਰੀਬਨ ਤੇਤੀ ਸੌ ਵੋਟ ਆ। ਕਾਰਗੁਜ਼ਾਰੀ ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ ਦੀ ਸਰਕਾਰ?
ਵਧੀਆ ਜੀ, ਅਸੀਂ ਸਭ ਸਾਡੇ ਪਿੰਡ ਦਾ ਮੁੰਡਾ ਖੜਾ ਹੈ, ਅਸੀਂ ਤਾਂ ਵੋਟਾਂ ਉਹਨਾਂ ਨੂੰ ਪਾਵਾਂਗੇ।
ਗੁਰਦੀਪ ਸਿੰਘ ਬਾਠ ਤੁਹਾਡੇ ਪਿੰਡ ਦੇ।
ਬਾਠ ਨੂੰ, ਹਾਂਜੀ।
ਕੀ ਲੱਗਦਾ ਜੀ, ਆਜ਼ਾਦ ਉਮੀਦਵਾਰ ਖੜੇ ਹੋਏ ਨੇ ਉਹ, ਕੀ ਲੱਗਦਾ ਵਧੀਆ ਰਿਸਪੌਂਸ ਮਿਲਦਾ?
ਜੋ ਪੰਜਾਹ ਪਰਸੈਂਟ ਵੋਟ ਹੈ ਜੀ ਉਹਨੂੰ।
ਕਿਹਾ ਇਹ ਵੀ ਜਾਂਦਾ ਵੀ ਆਮ ਆਦਮੀ ਪਾਰਟੀ ਦੀ ਵੋਟ ਖਿੱਚੀ ਜਾਊ ਬਾਠ।
ਅਸਲ ਹਾਂ ਜੀ, ਵੋਟ ਤਾਂ ਆਮ ਆਦਮੀ ਦੀ ਜ਼ਿਆਦਾ ਟੁੱਟੂ ਜੀ, ਬੱਲੀ ਅਕਾਲੀ ਦਲ ਇਹਦੇ ਨਾਲ ਹੈ ਟੋਟਲੀ।
ਅੱਛਾ, ਅਕਾਲੀ ਦਲ ਦੀ ਵੋਟ ਬਾਠ ਨੂੰ ਪੈਣੀ ਹੈ ਜੀ?
ਬਾਠ ਨੂੰ ਪੈਣੀ ਜੀ ਪੱਕੀ।
ਤੁਸੀਂ ਖੁਸ਼ ਨਹੀਂ ਹੈਗੇ ਸਰਕਾਰ ਤੋਂ ਜੀ, ਕਿਸੇ ਵੀ ਪਾਰਟੀ ਤੋਂ?
ਨਾ, ਕਿਸੇ ਨੂੰ ਨਹੀਂ ਪਾਉਂਦੇ।
ਕੀ ਲੱਗਦਾ ਵੀ ਡੀਏਪੀ ਖਾਦ ਸਹੀ ਨਹੀਂ ਮਿਲੀ ਐ ਕਿ ਫਸਲਾਂ ਸਹੀ ਨਹੀਂ ਵਿਕੀਆਂ?
ਫਸਲ ਤਾਂ ਜੀ ਧੱਕੇ ਨਾਲ ਵੇਚੀ ਹੈ ਜਿਹੜੀ ਵੇਚੀ ਹੈ ਹੁਣ।
ਬੀਜੇਪੀ ਤੇ ਜੀ ਆਮ ਸਾਡੇ ਪੇਂਡੂ ਲੋਕ ਹੋਰ ਕਿਉਂ ਕਿਸਾਨ ਦੇ ਵਿਰੁੱਧ ਰਹੇ, ਪਿੰਡਾਂ 'ਚ ਕਿਸਾਨ ਹੀ ਜ਼ਿਆਦਾ ਹੈ।
ਤੇ ਉਮੀਦਵਾਰ ਸਿਮਰਨਜੀਤ ਸਿੰਘ ਮਾਨ ਦੇ ਦੋਤੇ ਨੇ ਜੀ ਗੋਬਿੰਦ ਸਿੰਘ।
ਕੀ ਗੱਲ ਉਹਨਾਂ ਥੋੜੀ ਹੈ ਜੀ।
ਕਿਵੇਂ ਲੱਗਦਾ ਜੀ ਰਿਸਪੌਂਸ ਤੁਹਾਡੇ ਪਿੰਡ ਦਾ ਗੁਰਦੀਪ ਬਾਠ?
ਬਾਠ ਜੀ ਚੜ੍ਹਦੀ ਕਲਾ ਚ।
ਅੱਛਾ ਜੀ।
ਪੂਰਾ।
ਦੂਜੀਆਂ ਪਾਰਟੀਆਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੂਜੀਆਂ ਪਾਰਟੀਆਂ ਜਾਂ ਮ- ਇਹਨਾਂ ਦਾ ਰੋਲ ਤੇ ਝਾੜੂ ਨਾਲ ਤਾਂ ਜੀ ਸਾਨੂੰ ਕੋਈ ਬਾਤ ਨਹੀਂ ਪੂਰਾ ਕਰੇ। ਕੱਲ੍ਹ ਜਿਹੜਾ ਕਿ ਮਾਸਟਰ ਕੁੱਟੇ ਜੀ ਗਿੱਦੜਬਾਹਾ, ਸਾਨੂੰ ਵੀ ਪਤਾ ਕੁੜੀਆਂ ਦੇ ਗੁੱਤ- ਆਹ ਗੁੱਤਾਂ ਪੱਟੀਆਂ, ਉਹ ਰੋਂਦੀਆਂ ਤੀਆਂ।
ਪਹਿਲਾਂ ਜਦੋਂ ਮੀਤ ਹੇਅਰ ਖੜਾ ਸੀ ਉਦੋਂ ਤਾਂ ਫਿਰ ਤੁਸੀਂ ਆਮ ਆਦਮੀ ਪਾਰਟੀ ਵੱਲ?
ਮੈਂ ਕਹਿੰਦਾ ਇੰਨਾ ਜ਼ੋਰ ਲਾਇਆ ਸੀ ਪੂਰਾ ਜੀ, ਪੂਰੇ ਵਰਕਰ ਵਰਕਰ ਤੇ ਉਹਨਾਂ ਦੇ ਜੀ। ਹੁਣ ਦੇਖ ਲਓ ਕੀ ਹੋਇਆ ਪਿਆ ਮੋਹਾਲੀ ਕੰਨੀ, ਮੁੰਡੇ ਮਾਰਤੇ ਵਿਚਾਰੇ ਜਵਾਕ, ਕੋਈ ਪੁੱਛਦਾ ਹੈ?
ਜਿਵੇਂ ਪਹਿਲਾਂ ਹਵਾ ਚੱਲੀ ਸੀ ਆਮ ਆਦਮੀ ਪਾਰਟੀ ਦੀ, ਉਹ ਹਵਾ ਉਵੇਂ ਹੈ ਨਹੀਂ?
ਜ਼ੀਰੋ ਹੋ ਜੀ, ਜਮੀ ਜ਼ੀਰੋ ਹੋ ਜੀ ਇਹ।
ਆਮ ਆਦਮੀ ਪਾਰਟੀ ਨੂੰ ਕਿੰਨੇ ਨੰਬਰ ਤੇ ਦੇਖਦੇ ਹੋ?
ਇਹ ਤਾਂ ਪੰਜਵੇਂ ਤੇ ਜੀ।
ਕੇਵਲ ਸਿੰਘ ਢਿੱਲੋਂ ਕਹਿੰਦੇ ਨੇ ਵੀ ਸਾਡਾ ਪਹਿਲਾਂ ਬਹੁਤ ਮਤਲਬ ਇੱਥੇ ਹੈਗਾ ਸਿਸਟਮ ਸਾਡੀ।
ਹੈਗਾ ਹੈਗਾ ਪੂਰਾ ਢਿੱਲੋਂ ਦਾ ਬਹੁਤ ਹੀ ਇੱਥੇ, ਜਦੋਂ ਭਾਜੋ ਆ ਕੇ ਫਿਰ ਘਟ ਗਿਆ ਜੀ।
ਤੁਸੀਂ ਤਾਂ ਰਿਜ਼ਲਟ ਕਲੀਅਰ ਕਰੇ ਚੁੱਕੇ ਹੋ ਵੀ।
ਘਰ ਜਾ ਵੀ ਸਾਡਾ ਸਾਡੇ ਜਿਹਨੇ ਬਾੜ ਜਿੱਤੀ ਤਾਂ ਇਹ ਕਹਿੰਦੇ ਜਿੱਤੀ ਬਣੀ ਵੀ ਬਾ- ਸਾਡਾ ਬਾੜ ਜਿੱਤੂ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਚਾਰ ਜਿਮਨੀ ਚੋਣਾਂ ਹੋਣੀਆਂ ਨੇ, ਜਾਣੀ ਕਿ ਚਾਰ ਵਿਧਾਨ ਸਭਾ ਸੀਟਾਂ ਤੇ ਜਿਮਨੀ ਚੋਣਾਂ ਹੋਣਗੀਆਂ ਵੀਹ ਨਵੰਬਰ ਨੂੰ ਅਤੇ ਅਠਾਰਾਂ ਨਵੰਬਰ ਨੂੰ ਪ੍ਰਚਾਰ ਖਤਮ ਹੋ ਜਾਣਾ, ਪ੍ਰਚਾਰ ਬੰਦ ਹੋ ਜਾਣਾ। ਸੋ ਚੋਣ ਪ੍ਰਚਾਰ ਪੂਰੇ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ, ਆਖਰੀ ਪੜਾਅ ਤੇ ਚੋਣ ਪ੍ਰਚਾਰ ਆ। ਸੋ ਹਲਕਾ ਬਰਨਾਲਾ 'ਚ ਮੌਜੂਦ ਆ। ਬਰਕ- ਬਰਨਾਲਾ ਦੇ ਪਿੰਡਾਂ ਦੀਆਂ ਜਿਹੜੀਆਂ ਸੱਥਾਂ ਨੇ, ਪਿੰਡਾਂ ਦੀਆਂ ਕੰਧਾਂ ਨੇ, ਸ਼ਹਿਰਾਂ ਦੀਆਂ ਕੰਧਾਂ ਨੇ, ਪੋਸਟਰਾਂ ਨਾਲ ਭਰੀਆਂ ਹੋਈਆਂ ਨੇ। ਅਸੀਂ ਪਹੁੰਚੇ ਹੋਏ ਹਾਂ ਪਿੰਡ ਕੱਟੂ। ਕੱਟੂ ਦੀ ਸੱਥ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਸਭ ਤੋਂ ਪਹਿਲਾਂ ਉਮੀਦਵਾਰ ਅ, ਗੋਬਿੰਦ ਸਿੰਘ ਸੰਧੂ ਦੀ ਤਸਵੀਰ ਕੇ ਪੋਸਟਰ ਲੱਗੇ ਹੋਏ ਨੇ, ਸਿਮਰਨਜੀਤ ਸਿੰਘ ਮਾਨ ਦੇ ਦੋਹਤੇ ਗੋਬਿੰਦ ਸਿੰਘ ਸੰਧੂ ਦਾ ਪੋਸਟਰ। ਉਦੋਂ ਉਸ ਤੋਂ ਬਾਅਦ ਬੀਜੇਪੀ ਤੋਂ ਉਮੀਦਵਾਰ ਨੇ ਕੇਵਲ ਸਿੰਘ ਢਿੱਲੋਂ, ਉਹਨਾਂ ਦਾ ਪੋਸਟਰ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਤੋਂ ਨੇ ਹਰਿੰਦਰ ਧਾਲੀਵਾਲ, ਉਹਨਾਂ ਦਾ ਪੋਸਟਰ। ਸੋ ਲਗਾਤਾਰ ਆਜ਼ਾਦ ਉਮੀਦਵਾਰ ਨੇ ਜਿਹੜੇ ਸਾਬਕਾ ਪ੍ਰਧਾਨ ਰਹਿ ਚੁੱਕੇ ਨੇ ਗੁਰਦੀਪ ਸਿੰਘ ਬਾਠ ਆਜ਼ਾਦ ਉਮੀਦਵਾਰ ਨੇ, ਉਹਨਾਂ ਦਾ ਪੋਸਟਰ ਲਗਾਤਾਰ।
ਕੱਟੂ ਪਿੰਡ ਦੇ ਵਿੱਚ ਤਕਰੀਬਨ ਤੇਤੀ ਸੌ ਵੋਟ ਆ, ਜਾਣੀ ਕਿ ਹਲਕਾ ਬਰਨਾਲਾ 'ਚ ਵੱਡੇ ਵੱਡੇ ਪਿੰਡ ਨੇ, ਦੋ ਹਜ਼ਾਰ ਤੋਂ ਵੋਟਾਂ ਜ਼ਿਆਦਾ ਵਾਲੇ ਬਹੁਤ ਜ਼ਿਆਦਾ ਪਿੰਡ ਨੇ। ਸੋ ਤੇਤੀ ਸੌ ਪਿੰਡ ਵਾਲਾ ਵੋਟ ਵਾਲਾ ਇਹ ਪਿੰਡ ਆ। ਸੋ ਤਸਵੀਰਾਂ ਦਿਖਾਵਾਂਗੇ, ਪਿੰਡ ਦੀ ਸੱਥ 'ਚ ਮੌਜੂਦ ਆ, ਜਿੱਥੇ ਜਿਹੜੇ ਪਿੰਡ ਦੇ ਵੋਟਰ ਨੇ ਉਹ ਇੱਥੇ ਬੈਠਦੇ ਨੇ, ਗੱਲਾਂ ਬਾਤਾਂ ਕਰਦੇ ਨੇ। ਆਉਣ ਵਾਲੇ ਲੀਡਰ ਨੇ, ਜਿਹੜੇ ਉਮੀਦਵਾਰ ਨੇ, ਉਹ ਵੀ ਪਹੁੰਚਦੇ ਨੇ, ਕੰਪੇਨ ਕਰਦੇ ਨੇ, ਚੋਣ ਪ੍ਰਚਾਰ ਵੀ ਸੁਣਦੇ ਨੇ, ਗੱਲਬਾਤ ਵੀ ਕਰਾਂਗੇ। ਸਾਡੇ ਨਾਲ ਮੌਜੂਦ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਅਸੀਂ ਮੈਂ ਨਹੀਂ ਬੋਲਣਾ ਕੁਛ।
ਹਾਂਜੀ ਹਾਂ, ਨਹੀਂ ਜੀ ਨਹੀਂ, ਵੈਸੇ ਨਾ, ਨਹੀਂ ਨਹੀਂ, ਨਾਮ ਤਾਂ ਦੱਸੋ ਜੀ।
ਨਾਮ ਸੱਜਣ ਸਿੰਘ ਹੈ ਜੀ।
ਅੱਛਾ ਸੱਜਣ ਸਿੰਘ ਜੀ, ਇੱਥੇ ਫਿਰ ਗੱਲਾਂ ਬਾਤਾਂ ਚੱਲ ਰਹੀਆਂ ਨੇ, ਪਿੰਡ ਦੀ ਸੱਥ 'ਚ ਬੈਠੇ ਹੋ?
ਨਹੀਂ ਜੀ, ਇੱਥੇ ਤਾਂ ਤਾਂ ਅਸੀਂ ਖੇਡਦੇ, ਇੱਥੇ ਨਹੀਂ ਕੋਈ ਗੱਲ ਹੈਗੀ।
ਅੱਛਾ ਜੀ, ਠੀਕ ਹੈ।
ਹਾਂ,
ਫਿਰ ਵੋਟਾਂ ਦਾ ਕੀ ਪਲੈਨਿੰਗ ਆ ਜੀ, ਕੀ ਕੰਪੇਨ ਸੁਣਦੇ ਹੋ, ਪ੍ਰਚਾਰ ਕਰਨਾ ਉਹਦੇ ਹੁਣ?
ਇਹਦੇ ਬਾਰੇ ਤਾਂ ਅਸੀਂ ਕਹਿੰਦੇ ਵੀ ਅਸੀਂ ਬੋਲਦੇ ਨਹੀਂ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਨਾ।
ਹਾਂ, ਅਸੀਂ ਨਹੀਂ ਨਾ ਇਹ ਬਾਰੇ ਕੁਝ ਕਹਿ ਸਕਦੇ।
ਵੋਟ ਤਾਂ ਪਾਵੋਗੇ ਜੀ ਵੈਸੇ?
ਵੋਟ ਤਾਂ ਪਾਵਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂ ਜੀ, ਹਾਂ, ਨਹੀਂ ਕਾਰਗੁਜ਼ਾਰੀ ਵਧੀਆ ਜੀ।
ਨਹੀਂ ਵੈਸੇ ਕਾਰਗੁਜ਼ਾਰੀ ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ ਦੀ ਸਰਕਾਰ?
ਅਸੀਂ ਸਭ ਸਾਡੇ ਪਿੰਡ ਦਾ ਮੁੰਡਾ ਖੜਾ ਹੈ, ਅਸੀਂ ਤਾਂ ਵੋਟਾਂ ਉਹਨਾਂ ਨੂੰ ਪਾਵਾਂਗੇ।
ਅੱਛਾ ਅੱਛਾ ਜੀ, ਠੀਕ ਹੈ।
ਹਾਂ ਜੀ, ਗੁਰਦੀਪ ਸਿੰਘ ਬਾਠ ਨੂੰ।
ਅੱਛਾ, ਗੁਰਦੀਪ ਸਿੰਘ ਬਾਠ ਤੁਹਾਡੇ ਪਿੰਡ ਦੇ ਨੇ?
ਹਾਂ ਜੀ, ਅਸੀਂ ਬਾਠ ਹਾਂ, ਸਾਡਾ ਪੋਤਾ ਹੈ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂ ਜੀ, ਵੋਟਾਂ ਪਾਵਾਂਗੇ।
ਅੱਛਾ, ਕੀ ਲੱਗਦਾ ਜੀ, ਆਜ਼ਾਦ ਉਮੀਦਵਾਰ ਖੜੇ ਹੋਏ ਨੇ ਉਹ, ਕੀ ਲੱਗਦਾ ਵਧੀਆ ਰਿਸਪੌਂਸ ਮਿਲਦਾ?
ਸਾਡੇ ਪਿੰਡ 'ਚੋਂ ਪੰਜਾਹ ਪਰਸੈਂਟ ਵੋਟ ਹੈ ਜੀ ਉਹਨੂੰ, ਕੱਲਾ ਅੱਧ ਲੈ ਜੂ, ਦੂਜਿਆਂ ਦਾ ਅੱਧ ਹੈ।
ਅੱਛਾ ਜੀ, ਠੀਕ ਹੈ ਜੀ,
ਬਾਹਰੇ ਸਾਨੂੰ ਕੋਈ ਪਤਾ ਨਾ ਗਿਆ ਨਾ ਜਾਣਾ।
ਹੂੰ, ਠੀਕ ਹੈ।
ਨਹੀਂ ਜੀ,
ਕਿਹਾ ਇਹ ਵੀ ਜਾਂਦਾ ਵੀ ਆਮ ਆਦਮੀ ਪਾਰਟੀ ਦੀ ਵੋਟ ਖਿੱਚੀ ਜਾਊ ਬਾਠ ਵੱਲ।
ਹਾਂ ਚਲੋ, ਹਾਂ ਜੀ, ਵੋਟ ਤਾਂ ਆਮ ਆਦਮੀ ਦੀ ਜ਼ਿਆਦਾ ਟੁੱਟੂ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਹਾਂਜੀ, ਠੀਕ ਹੈ ਜੀ,
ਹਾਂ ਜੀ, ਬੱਲੀ ਅਕਾਲੀ ਦਲ ਇਹਦੇ ਨਾਲ ਹੈ ਟੋਟਲੀ, ਹਾਈ ਕਮਾਂਡ ਵੱਲੋਂ ਇਹਨਾਂ ਨੂੰ ਉਹ ਹੈ।
ਹੂੰ।
ਹਾਂ ਜੀ,
ਅੱਛਾ, ਅਕਾਲੀ ਦਲ ਦੀ ਵੋਟ ਬਾਠ ਨੂੰ ਪੈਣੀ ਹੈ ਜੀ?
ਬਾਠ ਨੂੰ ਪੈਣੀ ਜੀ ਪੱਕੀ, ਨਾਲ ਫਿਰਦੇ ਨੇ ਕੀਤੂ ਵਰਗੇ।
ਅੱਛਾ, ਠੀਕ ਹੈ ਜੀ। ਅੱਛਾ, ਠੀਕ ਹੈ, ਠੀਕ ਹੈ।
ਹਾਂ ਜੀ,
ਪੂਰੀ ਸਪੋਰਟ ਆ, ਉਹਦੇ ਕਰਕੇ ਭਾਰੂ ਆ ਕੰਮ ਪੂਰਾ।
ਉਸ ਕਰਕੇ ਕੁਛ ਲੱਗਦਾ ਹੈ।
ਠੀਕ ਹੈ ਜੀ।
ਹਾਂ,
ਇਹ ਬਾਕੀ ਉਮੀਦਵਾਰਾਂ ਨੂੰ ਕਿਵੇਂ ਦੇਖਦੇ ਹੋ? ਬੀਜੇਪੀ ਤੋਂ ਕੇਵਲ ਸਿੰਘ ਢਿੱਲੋਂ ਨੇ।
ਬੀਜੇਪੀ ਤੇ ਜੀ ਆਮ ਸਾਡੇ ਪੇਂਡੂ ਲੋਕ ਹੋਰ ਹੈ, ਕਿਉਂ ਕਿਸਾਨ ਦੇ ਵਿਰੁੱਧ ਨੇ ਇਹ, ਪਿੰਡਾਂ 'ਚ ਕਿਸਾਨ ਹੀ ਜ਼ਿਆਦਾ ਹੈਗੇ ਨੇ।
ਠੀਕ ਹੈ ਜੀ, ਹੂੰ, ਠੀਕ ਹੈ।
ਹਾਂ ਜੀ,
ਯਾਨੀ ਕਿ ਬੀਜੇਪੀ ਨੂੰ ਪਿੰਡਾਂ ਪੁੰਡਾਂ ਚੋਂ ਰਿਸਪੌਂਸ ਘੱਟ ਆ।
ਜ਼ਿਆਦਾ ਨਾ ਜ਼ਿਆਦਾ ਨਹੀਂ ਨਾ। ਹਾਂ ਜੀ,
ਠੀਕ ਹੈ ਜੀ। ਆਮ ਆਦਮੀ ਪਾਰਟੀ ਤੋਂ ਅਸੀਂ ਦੇਖ ਰਹੇ ਤੇ ਮੀਤ ਹੇਅਰ ਦੇ ਉਦਘਾਟਨੀ ਉਹ ਲੱਗੇ ਹੋਏ ਨੇ ਤੇ ਹੋਰ ਸਿਸਟਮ।
ਪੈਣਗੀਆਂ ਜੀ, ਵਧੀਆ ਵੋਟਾਂ ਪੈਣਗੀਆਂ।
ਅੱਛਾ ਜੀ, ਠੀਕ ਹੈ।
ਹਾਂ ਜੀ, ਸਾਡੇ ਪਿੰਡੋਂ ਵੀ ਹੈਗੀ ਸਪੋਰਟ।
ਅੱਛਾ ਜੀ, ਆਮ ਆਦਮੀ ਪਾਰਟੀ ਨੂੰ।
ਹਾਂ ਜੀ, ਹਾਂ ਜੀ ਹੈਗੀ ਹੈ।
ਠੀਕ ਹੈ ਜੀ, ਠੀਕ ਹੈ,
ਵੈਸੇ ਪੰਜਾਹ ਪਰਸੈਂਟ ਇਹ ਲਿਜਾਊ, ਗੁਰਜੀਤ ਲਿਜਾਊ।
ਠੀਕ ਹੈ।
ਹਾਂ ਜੀ,
ਵੈਸੇ ਟੱਕਰ ਇਹ ਵੀ ਦੱਸੀ ਜਾਂਦੀ ਹੈ ਵੀ ਕਾਲਾ ਢਿੱਲੋਂ ਨੇ।
ਕਾਲੇ ਢਿੱਲੋਂ ਦੇ ਤਿੰਨਾਂ ਦਾ ਮੁਕਾਬਲਾ ਹੈ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂ ਜੀ, ਸਾਡੇ ਪਿੰਡੋਂ ਢਿੱਲੋਂ ਦੀ ਘੱਟ ਹੈ।
ਅੱਛਾ ਜੀ, ਠੀਕ ਹੈ,
ਹਾਂ ਜੀ, ਸਾਡੇ ਤਾਂ ਇਹਨਾਂ ਦੋਨਾਂ ਦੀ ਹੋਈ ਹੈ।
ਓਕੇ।
ਹਾਂ,
ਚੌਥੇ ਉਮੀਦਵਾਰ ਸਿਮਰਨਜੀਤ ਸਿੰਘ ਮਾਨ ਦੇ ਦੋਤੇ ਨੇ ਜੀ, ਗੋਬਿੰਦ ਸਿੰਘ ਸੰਧੂ ਨੇ ਹੈ।
ਉਹਨਾਂ ਬਾਰੇ ਜੀ ਕੀ ਗੱਲ, ਉਹਨਾਂ ਥੋੜੀ ਹੈ ਜੀ, ਹੈ ਜ਼ਰੂਰ ਪੱਕੀ ਹੈ ਜਿਹੜੀ।
ਠੀਕ ਹੈ। ਅੱਛਾ, ਜਿਵੇਂ ਪਹਿਲਾਂ ਵੋਟ ਨਿਕਲਦੇ ਪਿੱਟ ਵੋਟ ਆ ਜਾਣੀ ਕਿ ਉਹਨਾਂ ਦੀ।
ਹਾਂ ਜੀ, ਪਰ ਉਹ ਨਹੀਂ ਪੱਕੀ ਹੈ ਜੀ ਉਹਨਾਂ ਦੀ ਜਿਹੜੀ ਹੈਗੀ ਹੈ।
ਠੀਕ ਹੈ।
ਹਾਂ ਜੀ,
ਅੱਛਾ, ਤੁਹਾਨੂੰ ਲੱਗਦਾ ਵੀ ਤਿੰਨਾਂ ਦਾ ਮੁਕਾਬਲਾ ਤਾਂ ਬਹੁਤ ਜ਼ਬਰਦਸਤ ਮੁਕਾਬਲਾ ਜੀ?
ਜ਼ਿਆਦਾ ਤਾਂ ਜੀ ਅਸਲ ਵਿੱਚ ਜਿਹਦੀ ਸਰਕਾਰ ਹੈ ਤੇ ਆਜ਼ਾਦ ਦਾ ਹੀ ਹੈ।
ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂ ਜੀ,
ਕਾਂਗਰਸ ਦਾ ਘਾਟਾ ਬੋਲਬਾਲਾ।
ਕੋਈ ਘੱਟ ਹੈ ਉਹਨਾਂ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਜੀ,
ਅੱਛਾ, ਬਾਕੀ ਤਿਆਰੀ ਹੈ ਜੀ ਫਿਰ ਵੀਹ ਨੂੰ ਜਾ ਕੇ ਵੋਟ ਪਾਵੋਗੇ, ਫਿਰ ਤੇਈ ਨੂੰ ਦੇਖੋਗੇ।
ਹਾਂ ਜੀ, ਲਾਜ਼ਮੀ ਅਸੀਂ ਤਾਂ ਪਹਿਲਾਂ ਹੀ ਜਾਵਾਂਗੇ ਸਾਰਿਆਂ ਤੋਂ, ਸਾਨੂੰ ਖੜਨਾ ਖੁੜਨਾ ਔਖਾ ਹੈ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਜੀ, ਹਾਂ ਜੀ,
ਨਾਲੇ ਤੁਹਾਡੇ ਪਿੰਡ ਦਾ ਜਿਵੇਂ ਤੁਸੀਂ ਗੱਲਬਾਤ ਕੀਤੀ ਆ।
ਸਾਡਾ ਪੋਤਾ ਹੀ ਸਕਾ।
ਅੱਛਾ, ਠੀਕ ਠੀਕ ਹੈ ਜੀ, ਠੀਕ ਹੈ।
ਹਾਂ ਜੀ, ਮੇਰਾ ਇਹ ਕਹੋਗੇ ਵੀ ਉਹਦਾ ਕਰਕੇ ਕਹੀ ਜਾਂਦੇ ਵੀ ਉਹਨੂੰ ਵੱਧ ਪਊਗੀ, ਨਹੀਂ ਨਹੀਂ ਗੱਲ ਹੈਗੀ।
ਹੂੰ, ਠੀਕ ਹੈ।
ਹਾਂ, ਐ ਨਹੀਂ ਹੈਗੀ।
ਹੂੰ, ਠੀਕ ਹੈ। ਜਾਣੀ ਕਿ ਆਮ ਆਦਮੀ ਪਾਰਟੀ ਨੇ ਥੋੜਾ ਜਿਹਾ ਮਤਲਬ ਧੱਕਾ ਹੀ ਕਰਿਆ ਵੀ ਪਹਿਲਾਂ ਦੇਣੀ ਦੀ ਟਿਕਟ ਉਹਨਾਂ ਨੂੰ।
ਚਲੋ ਜੀ, ਇਹਦੇ ਬਾਰੇ ਤਾਂ ਇਹ ਤਾਂ ਸਿਆਸੀ ਲੀਡਰਾਂ ਨੂੰ ਪਤਾ ਹੈ, ਸਾਨੂੰ ਤਾਂ ਪਿੰਡ ਵਾਲਿਆਂ ਨੂੰ ਇਹਦੇ ਬਾਰੇ ਕੀ ਪਤਾ ਜ਼ਿਆਦਾ ਇਹਨਾਂ ਜੀ।
ਹੂੰ, ਠੀਕ ਹੈ, ਠੀਕ ਹੈ, ਠੀਕ ਹੈ।
ਉਹਦੇ ਤਾਂ ਬਹੁਤ ਲੀਡਰ ਬੈਠੇ ਨੇ ਮੂਹਰੇ, ਅਸੀਂ ਤਾਂ ਕਹਿੰਦੇ ਜੇ ਟਿਕਿਆ ਬੈਠਾ ਰਹਿੰਦਾ ਵਧੀਆ ਸੀ।
ਹੂੰ, ਠੀਕ ਹੈ। ਹੂੰ, ਠੀਕ ਹੈ। ਪਰ ਚਲੋ ਜਦੋਂ ਹੁਣ ਵੀ ਟਿਕਟ ਮਿਲੀ, ਹੁਣ ਜ਼ੋਰ ਲਾਏ ਰਵਾਂਗੇ।
ਹੁਣ ਤਾਂ ਜ਼ੋਰ ਪੂਰਾ ਫੁੱਲ ਲੱਗਿਆ ਹੋਇਆ ਜੀ।
ਠੀਕ ਹੈ।
ਹਾਂ, ਸਾਡੇ ਤਾਂ ਪਿੰਡ ਦਾ ਵੀ, ਰਿਸ਼ਤੇਦਾਰਾਂ ਦਾ ਵੀ, ਹੋਰ ਵੀ ਸਭ।
ਹੂੰ, ਠੀਕ ਹੈ, ਠੀਕ ਹੈ, ਠੀਕ।
ਹਾਂ ਜੀ।
ਬਿਲਕੁਲ ਜੀ। ਸੋ ਆਜ਼ਾਦ ਉਮੀਦਵਾਰ ਗੁਰਦੀਪ ਬਾਠ ਦਾ ਪਿੰਡ ਆ ਪਿੰਡ ਕੱਟੂ, ਜਿੱਥੇ ਪਹੁੰਚੇ ਹੋਏ ਨੇ, ਕਹਿ ਰਹੇ ਨੇ ਕਿ ਪੰਜਾਹ ਪਰਸੈਂਟ ਵੋਟ ਗੁਰਦੀਪ ਬਾਠ ਨੂੰ ਪੈਣੀ ਆ। ਸੋ ਲਗਾਤਾਰ ਗੱਲਬਾਤ ਵੀ ਜਾਰੀ ਆ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਚਲੋ ਆਪਾਂ ਤਾਂ ਵੈਸੇ ਗੱਲਾਂ ਕਰਨੀਆਂ, ਰਾਜਨੀਤਿਕ ਨਹੀਂ ਕਰਾਂਗੇ ਜੀ। ਹੋਰ?
ਨਹੀਂ, ਅਸੀਂ ਵੋਟ ਪਾਉਂਦੇ ਹੀ ਨਹੀਂ ਕਿਸੇ ਨੂੰ।
ਅੱਛਾ ਜੀ।
ਅਸੀਂ ਉਹ ਦੂਜੇ ਆਂਗੇ,
ਅੱਛਾ ਜੀ, ਵੋਟ ਪਾਉਂਦੇ ਨਹੀਂ?
ਪਰਿਵਾਰ ਪਾਊ, ਅਸੀਂ ਨਹੀਂ ਪਾਉਂਦੇ।
ਅੱਛਾ ਜੀ। ਨਾ ਤੁਸੀਂ ਕਿਹਾ ਵੀ ਦੂਜਿਆਂ, ਮਤਲਬ ਜੀ ਉਹ ਗੱਲ ਦਾ।
ਉਹਦਾ ਕਿਸਾਨ ਯੂਨੀਅਨ ਹੂੰ ਕਰਾਹਾ।
ਅੱਛਾ, ਠੀਕ ਹੈ ਜੀ, ਠੀਕ ਹੈ। ਕਿਹੜੇ ਗਰੁੱਪ ਤੋਂ ਜੀ? ਉਗਰਾਹਾਂ ਗਰੁੱਪ ਤੋਂ, ਠੀਕ ਹੈ। ਕਿਵੇਂ ਤੁਸੀਂ ਖੁਸ਼ ਨਹੀਂ ਹੈਗੇ ਸਰਕਾਰ ਤੋਂ ਜੀ, ਕਿਸੇ ਵੀ ਪਾਰਟੀ ਤੋਂ?
ਨਾ, ਕਿਸੇ ਨੂੰ ਨਹੀਂ ਪਾਉਂਦੇ।
ਅੱਛਾ ਜੀ।
ਸਾਡੇ ਉੱਤੋਂ ਹੜਤਾਲ ਹੈ, ਸਾਨੂੰ ਨਲਕਾਰੀ ਹੈ ਵੀ ਵੋਟ ਨਾ ਪਾਓ।
ਅੱਛਾ ਜੀ। ਅੱਛਾ, ਉੱਪਰਲੇ ਲੈਵਲ ਤੇ ਕਿਹਾ ਜੀ ਤੁਹਾਨੂੰ ਵੀ ਪਾਉਣੀ ਨਹੀਂ ਕਿਸੇ ਨੇ ਵੋਟ?
ਨਾ, ਸਾਰੇ ਹੋਰ ਤਾਂ ਪਾਉਣਗੇ ਬਥੇਰਾ, ਪਰ ਜਿਹੜੇ ਆਗੂ ਨੇ ਉਹ ਨਹੀਂ ਪਾਉਂਦੇ।
ਠੀਕ ਹੈ ਜੀ। ਅੱਛਾ, ਠੀਕ ਹੈ ਜੀ, ਠੀਕ ਹੈ।
ਹੂੰ ਹੂੰ
ਬਸ ਤੁਹਾਨੂੰ ਤਾਂ ਨਹੀਂ ਕੀ ਲੱਗਦਾ ਤੁਹਾਨੂੰ ਆਮ ਆਦਮੀ ਪਾਰਟੀ ਸਰਕਾਰ ਦੀ ਕਾਰਗੁਜ਼ਾਰੀ, ਜਾਂ ਤੁਸੀਂ ਬਹੁਤ ਧਰਨੇ ਲਾਏ ਨੇ, ਟੋਲ ਪਲਾਜ਼ੇ ਵੀ ਫ੍ਰੀ ਕਰਾਏ ਤੇ ਜੀ, ਕੀ ਲੱਗਦਾ ਵੀ ਡੀਏਪੀ ਖਾਦ ਸਹੀ ਨਹੀਂ ਮਿਲੀ ਐ ਕਿ ਫਸਲਾਂ ਸਹੀ ਨਹੀਂ ਵਿਕੀਆਂ?
ਫਸਲ ਤਾਂ ਜੀ ਧੱਕੇ ਨਾਲ ਵੇਚੀ ਹੈ ਜਿਹੜੀ ਵੇਚੀ ਹੈ ਹੁਣ।
ਠੀਕ ਹੈ ਜੀ।
ਟੋਲ ਪਲਾਜ਼ੇ ਬੰਦ ਕਰੇ ਨੇ ਤੇ ਹੋਰ ਸਮਝ ਲਓ, ਅਹ ਜਿਹੜੇ ਉਹਨਾਂ ਦੇ ਘਰ ਤੇ ਉਹ ਰੋਕੇ ਨੇ।
ਹੂੰ ਹੂੰ ਅੱਛਾ ਜੀ।
ਹੁਣ ਵੀ ਸਮਝ ਚੱਲਦਾ ਧੱਕਾ।
ਠੀਕ ਹੈ।
ਵੀਹ ਤੱਕ ਇੱਕੀ ਤੱਕ ਲਵਾਈ ਜਾਂਦੇ ਆ।
ਅੱਛਾ,
ਨਹੀਂ ਤਾਂ ਚੁੱਪ ਕਰਕੇ ਖੜੇ ਤੇ ਸਤਾਰਾਂ ਹੀ ਸਤਾਰਾਂ ਕਰੀ ਜਾਂਦੇ ਤੇ ਇਹ- ਇਹਦੇ ਵਿੱਚ ਲਾ ਲਓ ਹਿਸਾਬ ਹੁਣ ਤੁਸੀਂ।
ਠੀਕ ਹੈ। ਹੂੰ, ਠੀਕ ਹੈ, ਠੀਕ ਹੈ। ਅੱਛਾ, ਉਹਦੇ ਕਰਕੇ ਮਨ ਹੀ ਨਹੀਂ ਕਰਦਾ ਵੀ ਵੋਟ ਪਾਊ ਹੀ ਨਾ ਕਿਸੇ ਨੂੰ।
ਆਓ ਹੈ ਹੀ ਨਹੀਂ ਜੀ ਵੋਟ ਪਾਉਣ ਵਾਲਾ ਕੰਮ, ਸਮਝੇ?
ਠੀਕ ਹੈ ਜੀ। ਹੂੰ, ਨਾਲੇ ਆਪਣੇ ਤਾਂ ਫਿਰ ਵੋਟਾਂ ਨਾਲ ਚੱਲਦਾ ਜੀ ਕੰਮ, ਜੇ ਵੋਟ ਪਾਵਾਂਗੇ ਤਾਂ ਲੀਡਰ ਬਣਨਗੇ, ਉਹ ਐਮਐਲਏ ਬਣਾਵਾਂਗੇ।
ਜਦੋਂ ਸ- ਨਹੀਂ, ਸਰਕਾਰ ਤਾਂ ਇਸ ਗੱਲ ਤੋਂ ਉੱਚੀ ਵਧੀਆ ਜੀ ਗਰਾਹਾਂ ਤੋਂ।
ਠੀਕ ਹੈ ਜੀ।
ਸਰਕਾਰ ਅੱਜ ਇਸ ਤਰ੍ਹਾਂ ਗਰਾਹੇ ਦੀ ਚੱਲਦੀ ਹੈ।
ਹੂੰ, ਠੀਕ ਹੈ।
ਇਕਵੰਜਾ ਬਵੰਜਾ ਥਾਈਂ ਧਰਨੇ ਦੇ ਦੇ ਲਾ ਲਓ ਹਿਸਾਬ ਫਿਰ।
ਠੀਕ ਹੈ। ਹੂੰ, ਠੀਕ ਹੈ।
ਅਸਲ ਤਾਂ ਉਹ ਆਉਂਦਾ ਗਾਤਰਾ ਪਾਈ ਜਾਂਦਾ, ਉਹਨੂੰ ਪੁੱਛੋ ਤੁਸੀਂ, ਉਹ ਲੰਘ ਗਿਆ।
ਹੂੰ ਹੂੰ ਠੀਕ ਹੈ। ਹੂੰ, ਅੱਛਾ, ਤੁਸੀਂ ਜਾਣੀ ਕਿ ਮਨ ਹੈ ਨਹੀਂ ਫਿਰ ਤੁਹਾਡਾ ਇਹ?
ਨਾ, ਅਸੀਂ ਨਹੀਂ ਪਾਉਂਦੇ।
ਹੂੰ, ਠੀਕ ਹੈ, ਬਿਲਕੁਲ। ਸੋ ਕਿਸਾਨ ਵੀ ਮੌਜੂਦ ਨੇ, ਸਾਰੇ ਕਿਤੇ ਨਾ ਕਿਤੇ ਕਹਿ ਰਹੇ ਨੇ ਕਿ ਐਤਕੀ ਫਸਲਾਂ ਦਾ ਫਸਲਾਂ ਦਾ ਸਹੀ ਨਹੀਂ ਹੋਇਆ, ਗੱਲਬਾਤ ਸਹੀ ਨਹੀਂ ਹੋਈ। ਬਾਈ ਜੀ ਮੌਜੂਦ ਨੇ। ਬਾਈ ਜੀ, ਕੀ ਨਾਮ ਆ? ਨਹੀਂ, ਨਾਂ ਤਾਂ ਦੱਸੋ।
ਨੌ ਨਛੱਤਰ ਸਿੰਘ।
ਅੱਛਾ, ਨਛੱਤਰ ਸਿੰਘ ਜੀ, ਊਂ ਤੁਹਾਡੀ ਆਵਾਜ਼ ਸੁਣ ਰਹੇ ਤੇ ਜਦੋਂ ਕੈਮਰੇ ਤੋਂ ਪਰਾਂ ਤੇ ਤੁਸੀਂ ਉਦੋਂ ਗੱਲਬਾਤ ਜੀ ਕਰਦੇ ਤੇ ਸਾਹਮਣੇ ਨਹੀਂ ਬੋਲਿਆ ਜਾਂਦਾ ਇਹ।
ਇਹ ਚ ਨਹੀਂ ਇਹਦਾ। ਨਾ ਜੀ।
ਠੀਕ ਹੈ ਜੀ। ਚਲੋ ਵੈਸੇ ਕੀ ਲੱਗਦਾ ਜੀ, ਪਹਿਲਾਂ ਜਿਵੇਂ ਦੱਸਿਆ ਉਹਨਾਂ ਨੇ ਵੀ ਵੀਰ ਜੀ ਹੋਰਾਂ ਨੇ, ਕਿਵੇਂ ਲੱਗਦਾ ਵੋਟਾਂ ਦਾ?
ਸਾਡੇ ਤਾਂ ਸਾਲੇ।
ਭਗਵੰਤ ਮਾਨ ਵਾਲੇ ਅਸੀਂ ਪਹਿਲਾਂ ਮੂਹਰੇ ਲੱਗੇ।